ਗਰੀਬਾਂ ਤੇ ਕਿਸਾਨਾਂ ਦੇ ਮਸੀਹਾ, Punjab ਦੀ ਤਰੱਕੀ ਦੇ ਭਾਈਵਾਲ, ਭਾਈਚਾਰਕ ਸਾਂਝ ਦੇ ਮੁਦਈ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜੀ ਦਾ ਜਨਮ ਦਿਨ ਬਹੁਤ ਧੂਮਧਾਮ ਨਾਲ, ਬੜੀ ਸ਼ਰਧਾ ਨਾਲ ਉਹਨਾਂ ਦੀ ਯਾਦ ਨੂੰ ਸਮਰਪਿਤ ਸਦਭਾਵਨਾ ਦਿਵਸ ਵਜੋਂ ਮਨਾਇਆ ਜਾ ਰਿਹਾ ਹੈ। ਔਰ ਅੱਜ ਸਾਰੇ Punjab ਦੇ 117 ਹਲਕਿਆਂ ਦੇ ਵਿੱਚ ਹੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਗਏ ਹਨ। ਉਪਰੰਤ ਬਹੁਤ ਵੱਡੇ ਵਿਸ਼ਾਲ ਖੂਨਦਾਨ ਕੈਂਪ ਲਗਾਏ ਜਾ ਰਹੇ ਹਨ। ਉਸ ਮਹਾਨ ਸ਼ਖਸੀਅਤ ਨੂੰ ਯਾਦ ਕਰਦਿਆਂ, ਉਹਨਾਂ ਦੀ Punjab ਦੇ ਵਿੱਚ ਤਰੱਕੀ ਨੂੰ ਪਾਏ ਹੋਏ ਯੋਗਦਾਨ ਨੂੰ ਯਾਦ ਕਰਦਿਆਂ, Punjab ਨੂੰ ਤਰੱਕੀ ਦੀ ਲੀਹਾਂ 'ਤੇ ਲੈ ਕੇ ਆਉਣ ਵਾਲੇ, Punjab ਦੀ ਜਵਾਨੀ ਨੂੰ, Punjab ਦੇ ਲੋਕਾਂ ਨੂੰ ਸਹੀ ਦਿਸ਼ਾ ਦੇਣ ਵਾਲੇ ਮਰਹੂਮ ਸਵਰਗੀ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜੀ ਨੂੰ ਅੱਜ ਅਸੀਂ ਖੂਨਦਾਨ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਹਾਂ। ਔਰ ਸਾਰੇ ਹੀ ਵਰਕਰ ਸਾਹਿਬਾਨਾਂ 'ਚ ਔਰ ਲੀਡਰ ਸਾਹਿਬਾਨਾਂ ਦੇ ਵਿੱਚ ਬਹੁਤ ਹੀ ਉਤਸ਼ਾਹ, ਜੋ ਵੱਧ ਚੜ੍ਹ ਕੇ ਇਸ ਖੂਨਦਾਨ ਦੇ ਵਿੱਚ, ਖੂਨਦਾਨ ਕੈਂਪ ਦੇ ਵਿੱਚ ਹਿੱਸਾ ਲੈ ਰਹੇ ਹਨ ਔਰ ਸੰਗਤਾਂ ਦੇ ਵਿੱਚ ਵੀ ਉਹਨਾਂ ਦੀ ਯਾਦ ਨੂੰ ਤਾਜ਼ਾ ਕੀਤਾ ਜਾ ਰਿਹਾ। ਔਰ ਮੈਂ ਸਮਝਦਾ ਹੁਣ ਸਮਾਂ ਆ ਗਿਆ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਈਏ, ਉਹਨਾਂ ਦੀਆਂ ਯਾਦ ਕਰੀਏ, ਉਹਨਾਂ ਦੇ ਕੀਤੇ ਹੋਏ ਵਿਕਾਸ ਕਾਰਜਾਂ ਨੂੰ, ਉਹਨਾਂ ਦੀ ਭਾਈਚਾਰਕ ਸਾਂਝ ਜੋ ਬਣਾਈ ਸੀ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ Punjab ਦੇ ਵਿੱਚ, ਉਹਨਾਂ ਨੂੰ ਮੁੱਖ ਰੱਖਦੇ ਆਪਾਂ ਫਿਰ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਈਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ Punjab ਨੂੰ ਹੋਰ ਉਜਵਲ ਤੇ ਵਧੀਆ ਭਵਿੱਖ ਬਣਾਇਆ ਜਾ ਸਕੇ Punjab ਦਾ।
ਕਿੰਨੇ ਕੁ ਲੋਕਾਂ ਨੇ ਹਿੱਸਾ ਲਿਆ ਖੂਨਦਾਨ?
ਖੂਨਦਾਨ ਦੇ ਕੈਂਪ 'ਚ ਹਾਲੇ ਸਾਨੂੰ ਅੱਧਾ ਪੌਣਾ ਘੰਟਾ ਹੀ ਹੋਇਆ, ਹੁਣ 70 ਤੋਂ 100 ਦੇ ਵਿਚਕਾਰ ਖੂਨਦਾਨ ਹੋ ਚੁੱਕਿਆ ਔਰ ਸ਼ਾਮ ਤੱਕ ਦਾ ਬਹੁਤ ਵੱਡਾ ਟੀਚਾ ਸਾਡਾ। ਅਸੀਂ ਤੁਹਾਨੂੰ ਅੰਕੜੇ ਕਲੀਅਰ ਕਰਾਂਗੇ ਸ਼ਾਮ ਨੂੰ ਵੀ ਕਿੰਨੀਆਂ ਵੱਧ ਤੋਂ ਵੱਧ ਬੋਤਲਾਂ।
ਕਿੰਨੇ ਵਜੇ ਤੱਕ?
ਇਹ ਸਾਡਾ 4 ਵਜੇ ਤੱਕ ਆ, ਜੇ ਵੱਧ ਸਮਾਂ ਦੇਣਾ ਪਿਆ ਤਾਂ ਵੱਧ ਵੀ ਦੇਵਾਂਗੇ।
ਨੌਜਵਾਨਾਂ ਨੂੰ ਕੀ ਸੁਨੇਹਾ ਜਿਸ ਤਰ੍ਹਾਂ ਉਹਨਾਂ ਨੂੰ?
ਨੌਜਵਾਨਾਂ ਨੂੰ ਇਹੀ ਸੁਨੇਹਾ, ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਕੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਨੂੰ ਜਾਣ ਜਾਣ ਕੇ ਔਰ ਇਹੀ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰੀਏ ਤਾਂ ਕਿ ਆਉਣ ਵਾਲਾ ਭਵਿੱਖ ਉਜਵਲ ਬਣਾ ਸਕੀਏ। ਜੋ ਨੌਜਵਾਨਾਂ ਨੂੰ ਪੁਰਾਣੇ ਸਮੇਂ ਦੇ ਵਿੱਚ ਨੌਕਰੀਆਂ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੀਆਂ, ਹੋਰ ਕਿਸੇ ਸਰਕਾਰ ਨੇ ਨਹੀਂ ਦਿੱਤੀਆਂ। ਹੁਣ ਆਪਾਂ ਸਾਰੀਆਂ ਸਰਕਾਰਾਂ ਦੇ ਅੰਕਲਨ ਕਰਨੇ ਆ, ਸਮਾਂ ਆ ਗਿਆ ਔਰ ਨੌਜਵਾਨਾਂ ਨੂੰ ਜੇ ਕੋਈ ਸਹੀ ਦਿਸ਼ਾ ਦੇ ਸਕਦਾ ਤਾਂ ਉਹ ਸਿਰਫ ਸ਼੍ਰੋਮਣੀ ਅਕਾਲੀ ਦਲ ਹੈ। ਮੈਂ ਬੇਨਤੀ ਕਰਦਾ ਨੌਜਵਾਨਾਂ ਨੂੰ, ਆਪਾਂ ਭੈੜੀਆਂ ਕੁਰੀਤੀਆਂ, ਨਸ਼ਿਆਂ ਨੂੰ ਤਿਆਗ ਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਈਏ ਔਰ ਪੰਥ ਨਾਲ ਔਰ ਪਾਰਟੀ ਨਾਲ ਜੁੜੀਏ ਔਰ ਪੰਥ ਦੀ ਵੀ ਸੇਵਾ ਕਰੀਏ, ਪਾਰਟੀ ਦੀ ਸੇਵਾ ਕਰੀਏ ਤਾਂ ਕਿ ਆਪਣਾ ਭਵਿੱਖ ਉਜਵਲ ਬਣਾ ਸਕੀਏ।